ਵੀਰ ਆ ਮੜੀ ਆ ਤੁਸੀਂ ਖਿੱਚਦਾ।
ਮੈਂ ਲੱਗੂਗਾ ਨਾ, ਮੇਰੇ ਸਾਰੇ ਬੰਦੇ ਲੱਗਣਗੇ।
charanjitsinghchanni ਜਿੰਦਾਬਾਦ।
ਓ ਐ ਨਹੀਂ ਕਰਨਾ ਵੀਰੇ, ਐ ਨਹੀਂ ਕਰਨਾ। ਆਹ ਦੇਖੋ,
ਬੋਲੇ ਸੋਨਿਆ।
ਕੰਮ ਕਰੋ ਕੰਮ।
ਖੋਰੇ ਪੀਰ ਦਾ ਬੋਲ ਸੱਚੇ ਦਰਬਾਰ ਯਾਦ ਕਰੇ ਨਾਲੇ ਮਿਹਰ ਕਰ ਦੇਵੇ ਦਾਤਾ। ਲਿਆਓ ਹੋਰ ਫੜਾਓ ਬਸ। ਸ਼ੁਕਰੀਆ ਜੀ, ਧੰਨਵਾਦ ਚੰਨੀ ਸਾਹਿਬ ਬਹੁਤ ਬਹੁਤ ਜੀ।
ਹੋਰ ਬਈ ਸਤਿ ਸ਼੍ਰੀ ਅਕਾਲ ਜੀ। ਚਲੋ ਸ਼ਾਬਾਸ਼, ਲੱਗੋ।
ਬੋਲੇ ਸੋਨਿਹਾਲ, ਬੋਲੇ ਸੋਨਿਹਾਲ।
ਹੋਰ ਵੀ ਠੀਕ ਹੈ? ਚਲੋ ਸ਼ਾਬਾਸ਼, ਤੁਸੀਂ ਕੰਮ ਕਰ ਰਹੇ, ਬੜਾ ਖੁਸ਼ੀ ਹੋਈ।
ਹਾਂਜੀ, ਲੱਗੇ ਪਏ ਜੀ।
ਬਹੁਤ ਅੱਛੇ।
ਇੱਕ ਮਾੜਾ ਪਿੱਛੇ ਹੋ ਰਹੇ ਜੀ।
ਉਹ ਖੜੀ ਹੈ?
ਆਏ ਖੜੀ ਹੈ ਜੀ।
ਉਹ ਖੜੀ ਹੈ ਜੀ, ਅੱਧੀ ਕਿਉਂ ਖੁਰ ਗਈ ਆ ਉੱਥੇ ਉਹ
ਖੁਰ ਗਈ ਵੈਸੇ, ਉਹ ਖੜੀ।
ਇਹ ਪਿਛਲੀ ਵਾਰ ਲਾਈ ਤੀ।
ਭਾਈ ਅਸੀਂ ਐਂ ਚਾਹੁੰਦੇ ਆ ਵੀ ਜਿਹੜਾ ਉਹ ਪਰਲੇ ਪਾਸੇ ਰੇਤਾ ਪਿਆ ਨਾ, ਉੱਥੇ ਨੂੰ ਡਰੇਨ ਨਿਕਲ ਜਾਵੇ ਤਾਂ ਗੱਭੇ ਚੱਲੇ ਤੇ।
ਹਾਂ, ਉਧਰ ਚਲੇ ਜਾਊਗਾ। ਪਿਛਲੀ ਵਾਰ ਵੀ ਐਂ ਕਰਿਆ ਸੀ।
ਹਾਂ ਜੀ।
ਉਹ ਐਸਡੀਓ ਮਾਈਨਿੰਗ ਨੂੰ ਬੁਲਾਇਆ।
ਐਸਡੀਓ ਮਾਈਨਿੰਗ, ਐਸਡੀਓ ਸਾਹਿਬ ਗੱਲ ਸੁਣੋ।
ਆਈ ਮਾੜਾ ਜਿਹਾ।
ਆਓ ਸਾਹਮਣੇ ਆਓ।
ਜੇ ਇੱਕ ਉਧਰ ਨੂੰ ਡਰੇਨ ਮਾਰ ਦੋ ਨਾ, ਇਹਦਾ ਇਹਦਾ ਬਹੁਤ ਚੇਂਜ ਕਰੋ, ਬਹੁਤ ਪਰਲੇ ਪਾਸੇ ਚਲੇ ਜਾਵੇ।
ਉਧਰਲੇ ਪਾਸੇ ਉਹ ਸਾਰਾ ਆਪਣਾ ਡਰੇਨ ਮਾਰਨਾ ਉਧਰ ਕਰ ਜ਼ਰੂਰਤ ਹੈਗੀ, ਉਧਰ ਕਰਕੇ ਇੱਧਰ ਆ ਰਿਹਾ, ਮੈਂ ਵੀ ਦੇਖਿਆ ਹੈ।
ਹਾਂ, ਜੇ ਤੁਸੀਂ ਉਧਰ ਡਰੇਨ ਮਾਰ ਦੋ ਤਾਂ ਬਹੁਤ ਉਧਰ ਚਲੇ ਜਾਣਾ।
ਜੀ
ਪਿਛਲੀ ਅ, ਮਤਲਬ ਤਿੰਨ ਕੁ ਸਾ- ਚਾਰ ਸਾਲ ਪਹਿਲਾਂ ਬਹੁਤ ਆਇਆ ਸੀ ਇੱਧਰ, ਅਸੀਂ ਉਧਰ ਡਰੇਨ ਮਾਰੀ, ਬਹੁਤ ਉਧਰ ਨੂੰ ਹੋ ਗਿਆ, ਫਿਰ ਖਤਰਾ ਨਹੀਂ ਕੋਈ।
ਪਾਣੀ ਕਨਵਰਟ
ਤੰਗ ਹੋਣੇ ਕਰਕੇ ਲੱਗੀ ਹੈ ਢਾਹ ਜੀ ਇਹ।
ਉਹਦੇ ਉਹਦੇ ਕਰਕੇ ਇੱਧਰ ਨੂੰ ਆਇਆ ਹੈਗਾ।
ਉਹਦੇ ਕਰਕੇ ਪਾਣੀ ਇੱਧਰ ਆਇਆ ਜੀ।
ਬਿਲਕੁਲ ਠੀਕ ਹੈ।
ਇਹ ਜ਼ਰੂਰ ਕਰਵਾ ਦਿਓ ਸਵੇਰੇ।
ਬਿਲਕੁਲ ਜੀ, ਬਿਲਕੁਲ।
ਆ ਜਾਓ, ਅੱਗੇ ਤੱਕ ਚੱਲਦੇ ਹਾਂ। ਹੋਰ ਵੀਰੇ, ਹੋਰ ਨਿਭਾ ਰਹੇ ਸੇਵਾ ਸਾਰੇ ਜਾਣੇ?
ਹਾਂਜੀ।
ਚਲੋ ਬਹੁਤ ਅੱਛਾ। ਇਹਦਾ ਬਹੁਤ ਚੇਂਜ ਕਰਾਓ, ਪਰ ਇਹਦੇ ਦਰਿਆ ਖਾਲੀ ਪਿਆ, ਇੱਕ ਡਰੇਨ ਉਧਰਲੇ ਪਾਸੇ ਵੱਜੂਗੀ, ਬਹੁਤ ਚੇਂਜ ਹੋ ਜਾਣਾ।
ਬਿਲਕੁਲ, ਅਸੀਂ ਇਹ ਕਿਹਾ ਤਾ ਜੀ ਉਹਨਾਂ ਨੂੰ ਵੀ ਜੇ ਉੱਧਰਲੇ ਪਾਸੇ ਪੱਟ ਕੇ ਤਾਂ ਹਾਂਜੀ।
ਇੱਕ ਡਰੇਨ ਵੱਜਣੀ, ਉਹ ਡਰੇਨ ਨੇ ਜਦ ਖਿੱਚ ਲੈਣਾ ਪਾਣੀ।
ਹਾਂ ਬਿਲਕੁਲ।
ਮੈਂ ਉਹਨੂੰ ਐਸਡੀਓ ਨੂੰ ਸਮਝਾਇਆ ਵੀ ਹੁਣ ਪਿਛਲੀ ਜਾਂ ਚਾਰ ਕੁ ਸਾਲ ਪਹਿਲਾਂ ਇੱਥੇ ਮ- ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਾਣੇ, ਜਦ ਵੀ ਉੱਧਰ ਡਰੇਨ ਮਾਰੀ ਸੀ।
ਬਿਲਕੁਲ ਜੀ।
ਬਹੁਤ ਹੀ ਨਹੀਂ ਇੱਧਰ ਆਉਣਾ।
ਕੱਲ ਨੂੰ ਸਵੇਰੇ ਮਰਾਉਣਾ।
ਡਰੇਨ ਦਾ ਹੀ ਕਹਿੰਦੇ ਆ ਜੀ, ਉਹਨਾਂ ਨੂੰ ਕਿਹਾ ਤਾਂ ਉਹ ਕਹਿੰਦੇ ਪਾਣੀ ਦਾ ਬਾ- ਰਾਤ ਡੇਢ ਲੱਖ ਕਿਊਸਿਕ ਦਾ ਪਾਣੀ ਹੁਣ ਹੈਗਾ ਕੋਈ ਪੈਂਹਠ ਤੋਂ ਸੱਤਰ ਹਜ਼ਾਰ।
ਥੋੜਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ।
ਹਾਂਜੀ, ਉਹ
ਪਾਣੀ ਦਾ ਬਹੁਤ ਬਦਲ ਜਾਣਾ ਸੀ, ਬਚ ਜਾਣਾ।
ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਸਵੇਰੇ।
ਐਕਸ਼ਨ ਸਾਹਿਬ ਨਾਲ ਗੱਲ ਕਰਾਉਣਾ ਸਾਹਿਬ ਜੀ।
ਮੈਂ ਡੀਸੀ ਨਾਲ ਵੀ ਕਰਦਾ।
ਹਾਂਜੀ।
ਅਮਲਾ ਤੇ ਐਡੀ ਸਾਹਿਬ।
ਐਕਸੀਅਨ ਉਹਦੇ ਨਾਲ ਗੱਲ ਕਰਾਉਣੀ ਡਰੇਨ।
ਡੀ ਸਾਹਿਬ ਜੀ, ਸਤਿ ਸ੍ਰੀ ਅਕਾਲ। ਮੈਂ ਨਾ ਦੌਦਪੁਰ ਖੜਾ ਸੀ, ਚਮਕੌਰ ਸਾਹਿਬ ਏਰੀਏ 'ਚ ਬੰਨ ਦੇ ਉੱਤੇ। ਤਾਂ ਐਕਚੁਅਲੀ ਕਿਆ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ, ਉਹ ਪਿੰਡ ਵਾਲਾ ਪਾਸੇ ਹੋਇਆ ਵਾ। ਤਾਂ ਇਦਾਂ ਦੀ ਉੱਨੀ ਚ ਪ੍ਰੋਬਲਮ ਆਈ ਸੀ, ਅਸੀਂ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ, ਪਾਣੀ ਦਾ ਬਹਾਅ ਉਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ। ਤੁਸੀਂ ਉਹ ਪੋਪਲੈਨਾਂ ਵਗੈਰਾ ਇੰਤਜ਼ਾਮ ਕਰ ਦਿਓ, ਬਸ ਸਾਡੇ ਬੰਦੇ ਨਾਲ ਹੋ ਕੇ ਉਹ ਪਰਲੇ ਪਾਸੇ ਟ੍ਰੈਂਚ ਮਰਾ ਦਿੰਦੇ ਸਵੇਰੇ। ਮੈਂ ਵੀ ਛੇ ਵਜੇ ਇੱਥੇ ਆ ਜਾਊਂਗਾ।
ਪੋਪਲੇਨ ਭਾਰਤ ਮਾਲਾ।
ਤੁਸੀਂ ਥੋੜਾ ਜਿਹਾ ਇਨਸ਼ੋਰ ਕਰ ਦਿਓ ਕਿ ਛੇ ਵਜੇ ਪਾ- ਪਾਈਪ ਉਹ ਪੋਪਲੈਨਾਂ ਜਾਂ ਜੇਸੀਬੀਆਂ ਵਗੈਰਾ ਆ ਜਾਣ।
ਭਾਰਤ ਮਾਲਾ।
ਦੋ ਕੁ ਘੰਟੇ ਦਾ ਸਾਰਾ ਕੰਮ ਹੈ, ਤਾਂ ਇਹ ਪਾਣੀ ਡਾਇਵਰਟ ਹੋ ਜਾਣਾ। ਪਿਛਲੀ ਵਾਰੀ ਇੱਕ ਐਕਸੀਅਨ ਸਿਆਣਾ ਸੀਗਾ, ਉਹਨੇ ਸਾਡੇ ਨਾਲ ਲੱਗ ਕੇ ਕਰਤਾ ਸੀ। ਤੁਸੀਂ ਕਾਈਂਡਲੀ ਇਹਨੂੰ ਉਹ ਸੀਰੀਅਸਲੀ ਲਿਓ। ਸਵੇਰੇ ਮੈਂ ਵੀ ਛੇ ਵਜੇ ਉਰੇ ਪਹੁੰਚ ਜਾਊਂਗਾ। Okay okay, thank you.
Sir, A C U T Sahib I S.
ਕਰਾਂਦੇ ਪਾਣੀ। ਚਲੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਬਈ, ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾ 'ਚ ਲੱਗੇ।
ਡਰੇਨ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ।
ਇਹ ਗੱਲ ਇਹ ਹੈ ਵੀ ਚਾਰ ਸਾਲ ਤੇ ਉਧਰ ਡੀਸਿਲਟਿੰਗ ਨਹੀਂ ਹੋਈ। ਹੁਣ ਉਹ ਛੇ ਛੇ ਫੁੱਟ ਰੇਤਾ ਚੜਿਆ ਵਾ।
ਵਾਧੇ ਆ।
ਦਸ ਫੁੱਟ ਲਗਾ ਲਓ, ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣੇ ਨੂੰ ਮਾਰ
ਉਹ ਧੱਕਾ ਇੱਧਰ ਵੱਜੀ ਜਾਂਦਾ।
ਉਹ ਕਹਿੰਦੇ ਜੀ ਫੋਰੈਸਟ, ਉਹ ਇਹ ਵੀ ਦੱਸ ਰਹੇ ਕਿ ਜੀ ਫੋਰੈਸਟ ਏਰੀਆ, ਇਸ ਕਰਕੇ ਨਹੀਂ ਹੋਣ ਦਿੱਤੀ। ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ। ਆਪਾਂ ਇਸ ਗੱਲ 'ਚ ਨਾ ਪਈਏ, ਪਰ ਕੱਲ ਨੂੰ ਟ੍ਰੈਂਚ ਵੱਜੇਗੀ ਤਾਂ ਹੋ ਜਾਣਾ।
ਨਾਲ ਫੋਰੈਸਟ ਵੀ ਕਿਹੜੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਪਈ ਹੈ ਲੋਕਾਂ ਨੇ।
ਉਈਓ ਬਸ।
ਘਾਹ ਫੂਸੇ ਖੜਾ।
ਜਨਾਬ, ਉੱਨੀ ਤੁਸੀਂ ਮਰਾਈ ਸੀ, ਉਸ ਟਾਈਮ ਵੀ ਤਾਂ ਫੋਰੈਸਟ ਦੀ, ਅੱਜ ਨਹੀਂ ਫੋਰੈਸਟ ਵੱਜ ਵੀ ਤਾਂ ਉਹੀ ਚੀਜ਼।
ਉਹ ਯਾਰ, ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ।
ਨਹੀਂ, ਉਸ ਟਾਈਮ ਤੁਸੀਂ ਆਪ ਨਾਲ ਹੋ ਕੇ ਮਰਾਈ ਆ, ਅੱਜ ਹੁਣ ਨਹੀਂ ਵੱਜਦੀ, ਹੁਣ ਕਿਆ ਕਰੋਗੇ ਇਹਨੂੰ?
ਉਦੋਂ ਆਪਾਂ decision- ਕੋਈ ਨਹੀਂ, ਕੱਲ ਨੂੰ
ਡੀਸੀ ਸਾਹਿਬ ਨੂੰ ਅਸੀਂ ਪਿਛਲੇ ਸਾਲ ਜ਼ੋਰ ਲਾ ਲਵੇ, ਪਾਰਲੇ ਪਾਸੇ ਰੇਤਾ ਚਕਾ ਦਿਓ, ਇੱਧਰ ਨਾ ਚਕਾਓ, ਤੁਸੀਂ ਨੀਵੇਂ ਪਾਸੇ ਨਾ ਚਕਾਓ। ਇੱਕ ਨਹੀਂ ਸੁਣੀ ਸਾਡੀ, ਉਧਰ ਉੱਚੀ ਪਈ ਆ, ਇੱਧਰ ਨਹੀਂ, ਇੱਧਰ ਰੇਤਾ।
ਇਹ ਵੀ ਲੀਗਲ ਮਾਈਨਿੰਗ ਤਾਂ ਹੋਏ ਨਹੀਂ ਰਹੀ। ਰਾਤਾਂ ਨੂੰ ਚੱਕਦੇ ਤਾਂ ਜਿ- ਚੋਰਾਂ ਦੇ ਚੋਰਾਂ ਦੇ ਥਾਂ ਲਾਠੀਆਂ ਦੇ ਗੱਜ ਹੋ ਜਾਂਦੇ, ਜਿੱਥੇ ਉਹਨਾਂ ਨੂੰ ਮਿਲਦਾ ਉੱਥੇ ਚੱਕ
ਲੱਗਦਾ ਉਸ ਸਾਈਡ ਭਰ ਲੈ।
ਇੱਧਰ ਪਹਿਲੇ ਨਿਮਾਣਾ, ਇੱਧਰੋਂ ਫਿਰ ਰੇਤਾ ਚੱਕੀ ਜਾਂਦੇ ਆ ਉਹ, ਪਰਲੇ ਪਾਸੇ ਜ਼ੋਰ ਲਾ ਰਹੇ।
ਉਹ ਤਾਂ ਹੁਣ ਲੋਕ ਨਾ ਇਕੱਠੇ ਹੁੰਦੇ ਤਾਂ ਹਟ ਗਿਆ ਇਲਾਕਾ।
ਬਿਲਕੁਲ, ਇਹ ਤਾਂ ਪਬਲਿਕ
ਜਿੰਨਾ ਲੋਕਾਂ ਨੇ
ਉੱਨੀ ਦੇ ਵਿੱਚ ਉੱਨੀ ਦੇ ਵਿੱਚ ਅਸੀਂ ਰਾਤਾਂ ਉਰੇ ਕੱਟੀਆਂ, ਤੁਸੀਂ ਵੀ ਸਾਰੇ ਨਾਲੇ ਸੀਗੇ।
ਪਬਲਿਕ ਨੇ ਸਹਾਰਾ ਲਾਇਆ, ਜਿਹੜਾ ਅੱਜ ਵੀ ਡਰਾਮਾ ਕਰਾਣਾ ਇਹ ਲੇਬਰ ਦਾ ਨਹੀਂ ਤੇ ਪਈਆਂ ਦਾ। ਰਾਤ ਇੱਕ ਇੱਥੇ ਰਾਤ ਰਹਿਣ ਵਾਸਤੇ ਬੰਦਾ, ਤਿੰਨ ਬੰਦੇ ਸਿਰਫ।
ਹਾਂਜੀ ਹਾਂਜੀ।
ਰਾਤ ਕੋਈ ਬੰਦਾ ਨਹੀਂ ਇੱਥੇ। ਅੱਜ ਵੀ ਜ਼ਿਆਦਾ ਤੁਹਾਨੂੰ ਉਹਨੂੰ ਪਤਾ ਹੋਵੇ, ਮੁੱਖ ਮੰਤਰੀ ਸਾਹਿਬ ਨੇ ਆਣਾ, ਉਹਦੇ ਕੋਲ ਡਰਾਮਾ ਕਰਿਆ ਹੈਗਾ।
ਸਰਕਾਰੀ- ਸਰਕਾਰੀ
ਸਰਕਾਰੀ।
ਕੋਈ ਮਤਲਬ ਸਰਕਾਰੀ ਬੰਦੇ ਤਿੰਨ ਤੇ ਸਿਰਫ ਬਾਕੀ ਕੋਈ ਨਹੀਂ।
ਲੰਗੀ ਜਾਂਦੇ, ਖਿਸਕੀ ਜਾਂਦੇ, ਇੱਕ ਐਸਡੀਓ ਸਾਹਿਬ ਸੀਗੇ ਉਰੇ, ਐਸਡੀਓ ਸਾਹਿਬ ਜੀ ਸਾਹਿਬ,
ਮਤਲਬ
ਇਹ
ਇਹਨਾਂ ਦੇਖੋ, ਇਹਨਾਂ ਨੇ ਡਿਊਟੀ ਕੀਤੀ।
ਇਹ ਤਿੰਨ ਬੰਦੇ ਹੈਗੇ ਤੇ
ਇਹ ਤਾਂ ਵਿਚਾਰਾ ਵਿੱਚੇ ਫਿਰੀ ਜਾਂਦਾ ਇਹਨੂੰ।
ਆਪਾਂ ਆਪਾਂ ਦੁਸ਼ਮਣਬਾਜ਼ੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲੀਏ, ਠੀਕ ਕਰੀਏ।
ਮੈਨੂੰ ਹੈਗੇ ਤੇ।
ਹੁਣ ਕੱਲ੍ਹ ਨੂੰ ਆਪਾਂ ਉਹਦੇ ਟ੍ਰੈਂਚ ਬਣਾਉਂਦੇ। ਤੁਸੀਂ ਤੁਹਾਡਾ ਧੰਨਵਾਦ ਹੈ, ਤੁਸੀਂ ਸਾਰੇ ਜਣੇ ਲੱਗ ਕੇ ਸਾਂਭੀ ਹੋਈ ਹੈ ਗੱਲ। ਇਹਨੂੰ ਅੱਜ ਰਾਤ ਆਪਾਂ ਹੋਰ ਸਾਂਭੀਏ, ਕੱਲ੍ਹ ਨੂੰ ਟ੍ਰੈਂਚ ਮਾਰ ਕੇ ਇਹਦਾ ਚੇਂਜ ਕਰੀਏ ਬਹੁਤ।
ਪਾਣੀ ਤਾਂ ਬਹੁਤ ਚੇਂਜ ਹੋ ਗਿਆ ਸਾਰਾ।
ਫੇਰ ਤਾਂ ਮੁਸੀਬਤ ਹੀ ਟਲ ਜਾਣੀ ਜੀ।
ਜਗ੍ਹਾ ਚੌੜੀ ਹੋ ਜੂ, ਉਹਦੇ ਨਾਲ ਸਿਸਟਮ ਠੀਕ ਹੋ ਜਾਣਾ ਯਾਰ।
ਨਹੀਂ, ਉਹ ਟਰੈਚ ਵਾਲਾ ਠੀਕ ਆ।
ਹੋਇਆ ਇਹ ਰੇਤਾ ਉੱਚਾ ਹੋ ਗਿਆ ਬਹੁਤ, ਡੀਸਿਲਟਿੰਗ ਨਹੀਂ ਹੋਈ।
ਪਰ ਇੱਕ ਉਹਨਾਂ ਦੀ ਬੇਵਕੂਫੀ, ਜੇ ਇਲਾਕਾ ਜ਼ੋਰ ਐਡਾ ਨਾ ਮਾਰਦਾ ਫਿਰ ਭਾਰੀ ਪੈ ਗਿਆ ਤਾਂ ਇਲਾਕੇ।
ਬਿਲਕੁਲ ਜੀ, ਇਹਦਾ ਪਬਲਿਕ ਇੰਨੀ ਇਕੱਠੀ ਹੋ ਗਈ
ਹਾਂ, ਇੰਨੀ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆ ਗਏ ਜੀ।
ਚਲੋ ਪ੍ਰਬੰਧਾਂ ਦੀ ਤਾਂ ਕਮੀ ਹੈਗੀ, ਉਹ ਤਾਂ ਦਿਖਦਾ ਥੋੜੀ ਮਿਸਮੈਨੇਜਮੈਂਟ ਵੀ ਹੈਗੀ ਆ।
ਹਾਂ।
ਸਾਰੰਗਪੁਰ ਜਦੋਂ ਫੋਨ ਆਇਆ ਸਰਪੰਚ ਦਾ, ਕਹਿੰਦਾ ਵੀ ਵੀਹ ਵੀਹ ਪੱਚੀ ਮਿੰਟ ਲੱਗਣੇ, ਵੀ ਇੰਨਾ ਜ਼ਿਆਦਾ ਪਾਣੀ ਵੱਜ ਰਿਹਾ ਹੈ। ਅੱਧੇ ਘੰਟੇ ਉੱਤੇ ਸੌ ਡੇਢ ਸੌ ਬੰਦਾ ਪਹੁੰਚ ਗਿਆ।
ਵੱਧ ਕੇ ਤਾਂ ਉੱਥੇ ਤੱਕ ਲਾਈਵ ਹੋ ਕੇ ਕਿਹਾ ਫਿਰ ਉੱਥੇ ਤਾਂ
ਲੋਕਾਂ ਵੱਲੋਂ ਕੋਈ ਕਮੀ ਆਪਣੇ ਇਲਾਕੇ ਦੇ ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ।
ਨਹੀਂ, ਨਹੀਂ, ਆਪਣੇ ਬਹੁਤ
ਇਹਨਾਂ ਤੇ ਪਿਛਲੀ ਵਾਰ ਉੱਨੀ ਵਿੱਚ ਵੀ ਸ- ਰਾਤਾਂ ਉਰੇ ਕੱਟੀਆਂ ਇਹਨਾਂ ਨੇ, ਲੇਕਿਨ
ਲੱਗੇ ਹੋਏ ਜੀ ਇੱਥੇ ਤਾਂ ਜੀ।
ਦੋ ਸਾਲ ਪਹਿਲਾਂ ਨਹਿਰ ਪਾਣੀ ਇਕੱਠੀ ਰਾਤ।
ਨਹੀਂ, ਇੱਥੇ ਵੀ ਹੋਇਆ।
ਉਧਰ ਸਾਡੇ ਐਮਐਲਏ ਸਾਹਿਬ ਆ, ਉਹ ਪੈਲ ਪਿੰਡ ਦੇ ਇੰਨੇ ਚੱਲਦੇ ਆ, ਗੁਰਦੁਆਰੇ ਦੇ ਕੋਲ ਦੀ ਮੁੜ ਜਾਂਦੇ ਆ, ਗਾਂ ਆਂਦੇ ਜੇ ਨਹੀਂ। ਆਹ ਹਾਲ ਹੋਇਆ ਵਾ ਸਾਡਾ ਤਾਂ।
ਉਹ ਤਾਂ ਉਹ ਤਾਂ ਉਹ ਤਾਂ ਇੱਕ ਸੜਕ ਦੇ ਕਿਨਾਰੇ ਖੜ ਕੇ ਕਹੀ ਜੀ ਚਲਾ ਕੇ ਥੱਕ ਗਿਆ।
ਉਹਦਾ ਕੱਲ ਵੀ ਦੇਖ ਕੇ ਮੁੜ ਗਏ, ਕੱਲ ਵੀ ਦੇਖ ਕੇ ਮੁੜ ਗਏ ਜੀ।
ਕੋਈ ਨਹੀਂ।
ਉਹਦਾ ਮੁੱਛਾਂ ਹੀ ਮਰੋੜ ਕੇ ਲੰਘ ਗਏ ਜੀ ਕੱਲ ਵੀ, ਉਹ ਖੜੇ ਨਹੀਂ ਪੰਜ ਮਿੰਟ ਵੀ।
ਚਾਹ ਤੋਂ
ਆਪਾਂ ਵੀ ਤਾਂ ਸਾਰੇ ਨੰਗੇ ਪੈਰੀਓਂ ਖੜੇ ਆ।
ਸਾਰਾ ਇਲਾਕਾ ਹੀ ਨੰਗੇ ਪੈਰ ਹੋਇਆ ਹੋਇਆ ਜੀ ਇੱਥੇ ਤਾਂ।
ਚਲੋ ਸਵੇਰੇ ਛੇ ਵਜੇ ਆ ਜਾਣਾ, ਜ਼ਿੰਮੇਵਾਰੀ ਤੁਹਾਡੀ ਬੌਂਡ ਹੋ ਜਾਣੀ।
ਜੇ ਕੋਈ ਵੀਰੇ ਮੈਂ ਨਹੀਂ
ਜੇ ਹੋਣਾ ਡੀਸੀ ਸਾਹਿਬ ਨੂੰ ਘੁਆਣਾ, ਹੁਣ ਘੁਆ ਲਓ, ਸਵੇਰੇ ਕੰਮ ਹੀ ਕਰਾਉਣਾ।
ਪੋਪਲਾਈਨ ਆ ਜਾਣ, ਜੇ ਆਪਰੇਟਰ ਨਾ ਹੋਏ ਤਾਂ ਜੁਝਾਰੀ ਨਾਲ ਕਰਿਆ ਵਾ ਮੁੰਡਾ ਦੁਬਈ ਤੋਂ, ਚਾਰ ਆਪਰੇਟਰ ਸਵੇਰੇ ਛੇ ਵਜੇ ਉਰੇ ਖੜੇ ਹੋਣਗੇ ਆਪਰੇਟਰ ਪੋਪਲਾਈਨ ਵਾਲੇ। ਤੁਸੀਂ ਪੋਪਲਾਈਨਾਂ ਜਿਹੜੀਆਂ ਭਾਰਤ ਵਾਲਾ ਪ੍ਰੋਜੈਕਟ ਦੇ ਨਾ ਗੱਗੋਂ ਵਾਲੇ ਉੱਥੇ ਖੜੇ ਆ ਉਹਨਾਂ ਦੇ ਉੱਥੇ।
ਡੀਸੀ ਦਾ ਨੰਬਰ ਮਲਾਈ ਜਰਾ। ਕਾਫੀ ਲੰਬਾ ਦਰਿਆ ਹੈ ਨਾ, ਪਾਣੀ ਉਧਰਲੇ ਪਾਸੇ ਚੱਲਣ ਲੱਗ ਜਾਵੇ, ਉਧਰ ਪਿੰਡ ਨਹੀਂ ਹੈ, ਤਾਂ ਸਾਡੇ ਪਿੰਡ ਵੱਜ ਜਾਣਗੇ।
ਕੋਈ ਨਹੀਂ ਸਰ, ਚੌਵੀ ਇੰਟੂ ਸੱਤ ਸਾਡੇ ਅਸੀਂ ਲੱਗੇ ਹੋਏ ਹਾਂ।
ਨਹੀਂ ਨਹੀਂ, ਬੜਾ ਧੰਨਵਾਦ, ਤੁਸੀਂ ਨੌਜਵਾਨ ਮੁੰਡੇ ਹੋ, ਅੱਛੀ ਗੱਲ ਹੈ।
ਐਕਚੁਅਲੀ ਇਹ ਐਕਸਪੀਰੀਅੰਸ ਹੋਇਆ ਵਾ ਜੀ ਉਰੇ ਪਹਿਲਾਂ, ਸਾਡੇ ਰਿਚਮਾਨ ਦੀ ਗੱਲ ਕਰਦੇ ਨਾ ਡਰੇਨ ਦੀ, ਇਹ ਐਕਸਪੀਰੀਅੰਸ ਹੋਇਆ ਵਾ ਇੱਥੇ, ਤਾਂ ਤੁਹਾਨੂੰ ਐਕਸਪੀਰੀਅੰਸ ਵਾਲੀ ਗੱਲ ਦੱਸੀ ਹੈ, ਕੋਈ ਵੈਸੇ ਐਡਵਾਈਸ ਨਹੀਂ ਹੈਗੀ ਵਰਬਲੀ ਕੋਈ ਨਹੀਂ, ਔਨ ਪ੍ਰੈਕਟੀਕਲ ਹੋਈ ਵੀ ਚੀਜ਼ ਹੈ।
ਇਹਦੇ ਨਾਲ ਵੱਧ ਪਾਣੀ ਸੀ ਇੱਥੇ ਤੇ ਉਹ ਪਰਲੇ ਪਾਸੇ ਅਮ, ਅਮ, ਰਸਤਾ
ਐਤਕੀ ਤਾਂ ਬਹੁਤ ਘੱਟ ਹੈ, ਪਿਛਲੇ ਤਾਂ ਇਹਦਾ ਕਾਫੀ ਹਿੱਸਾ ਹੋਇਆ ਵੀ ਸੀ।
ਪੱਕਾ ਹੋ ਜਾਵੇ ਬੋਲਡਰ ਬਸ ਫੇਰ ਠੀਕ ਹੈ। ਇਹ ਸਭ ਤੋਂ ਵੱਧ ਮਾਰ ਉਰੀ ਹੈ ਜੀ।
ਹੈ
ਅੱਧ ਪਚੱਧ ਗਿਰ ਗਈ ਉਹ।
ਅਸੀਂ ਉਹ ਅ- ਮੇ- ਮੇਰੇ ਟਾਈਮ 'ਚ ਕਰਾਇਆ ਸੀ ਕਾਫੀ।
ਕਰਾਇਆ ਤੁਸੀਂ ਉਦੋਂ?
ਇਹ ਅੱਗੇ ਰਹਿ ਗਿਆ।
ਇਹਨਾਂ ਜੀ ਡੂੰਗਾ, ਜੇ ਡੂੰਗਾ ਹੋ ਕੇ ਪੱਕਾ ਹੋ ਜਾਵੇ ਫੇਰ ਖੜਾ ਹੋ।
ਉਹ ਅਸਲ 'ਚ ਉਹ ਮਨਰੇਗਾ ਸਕੀਮ 'ਚ ਕਰਾਇਆ ਸੀ, ਇਹ ਸਪੈਸ਼ਲ ਡਰਾਈਵ ਦੇ ਨਾਲ ਹੋਣਾ।
ਸਪੈਸ਼ਲ ਡਰਾਈਵ ਦੇ ਨਾਲ ਕਰਾ ਦਿਓ ਜੀ, ਇਹ ਡੇਢ ਦੋ ਕਿਲੋਮੀਟਰ।
ਇੱਥੇ ਜਿਹੜੀ ਐਸਡੀਐਮ ਸੀ ਨਾ ਲੇਡੀ ਇੱਕ, ਉਹ ਨਾਲ ਹੋ ਕੇ ਮਿਹਨਤ ਕਰਕੇ ਕਰਾਉਂਦੀ ਰਹੀ।
ਯਾਨੀ ਡੇਢ ਕਿਲੋਮੀਟਰ ਲੰਬਾ ਹੋ ਜਾਵੇ।
ਉਹਦੀ ਘਰ ਵਾਲੀ।
ਹਾਂ, ਚਾਹਲ ਦੀ ਪਰਨੀਤ ਕੌਰ।
ਸਾਰੰਗਪੁਰ ਦਾ ਤੇ ਪਾਣੀ ਬੰਨ੍ਹ ਦੇ ਨਾਲੇ ਲੱਗਿਆ ਹੋਇਆ ਉੱਥੇ।
ਚੱਲਦੇ ਆਪਾਂ ਉੱਥੇ ਨਾ।
ਕਿੱਥੇ?
ਸਾਰੰਗਪੁਰ।
ਹਾਂ, ਉੱਥੇ ਵੀ ਸੇਮ ਸਿਚੁਏਸ਼ਨ ਆ।
ਚੱਲਣਾ ਉੱਧਰ, ਉੱਧਰ ਦੇਖ ਕੇ ਆਈਏ।
ਹਾਂਜੀ, ਚੱਲਦੇ।
ਆਓ ਚੱਲੀਏ।
ਉੱਥੇ ਤਾਂ ਫਰਕ ਹੈ ਜੀ, ਉੱਥੇ ਨਾ ਇਹ ਦਰਿਆ ਖੁੱਲਾ ਹੈ ਥੋੜਾ ਜਿਹਾ, ਪਰਲਾ ਸਾਈਡ ਥੋੜੀ ਜਿਹੀ ਨੀਵੀਂ ਹੈ ਉੱਥੇ।
ਰਾਤ ਖੁੱਲ ਗਿਆ, ਰਾਤ ਪਾਣੀ ਜਦੋਂ ਵੱਧ ਪਰਲੇ ਪਾਸੇ ਢੇਰੀ ਪਈ ਸੀ ਹੁਣ।
ਪਾਣੀ ਨੂੰ ਉਧਰ ਮਾਰਿਆ ਧੱਕਾ।
ਅਸਲ 'ਚ ਜ਼ਿਆਦਾ ਦਿੱਕਤ ਆ ਮੀਂਹ ਤੇ ਚਿਕੜੀ ਨੇ ਕਰਤੀ।
ਉੱਥੇ ਨਾ ਵਿੱਚ ਨਾ ਟਾਵਰ ਖੜਾ ਪਾ- ਆਪਣੇ ਬਿਜਲੀ ਦਾ, ਉਹਦੇ ਨਾਲ ਆ ਕੇ ਜਦੋਂ ਦਰਖਤ ਦਰਖਤ ਲੱਗੇ, ਉਹ ਰੇਤਾ ਆ ਕੇ ਸਾਰਾ ਉੱਥੇ ਜਮ੍ਹਾਂ ਹੋਈ ਗਿਆ। ਉਹ ਤੋਂ ਬਾਅਦ ਪਾਣੀ ਸਿੱਧਾ ਇੱਧਰ ਨੂੰ ਵੱਜਣ ਲੱਗ ਗਿਆ।
ਉੱਥੇ ਲੰਘਦੀਆਂ ਦੋ ਲਾਈਨਾਂ ਲੰਘਦੀਆਂ ਉੱਥੇ ਵਿੱਚ, ਦੋ ਲਾਈਨਾਂ।
ਚਲੋ ਆਓ ਫਿਰ ਉੱਧਰ ਜਾਈਏ। ਠੀਕ ਹੈ। ਨਾ ਨਾ, ਪ੍ਰਸ਼ਾਦਾ
ਇਧਰ ਬਰਾਬਰ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਕੀ ਹਾਲ ਹੈ ਤੇਰਾ?
ਵਧੀਆ ਜੀ, ਵਧੀਆ। ਹੋਰ ਜੀ?
ਉਧਰ ਵੀ ਜਾਈਏ ਜਰਾ। ਚਲੋ ਜੀ। ਉਧਰ ਵੀ ਜਾਈਏ। ਆਉਨੇ ਅਸੀਂ ਫਿਰ ਸਵੇਰੇ ਛੇ ਵਜੇ ਤੁਹਾਡੇ ਕੋਲ।